ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਲੋ ਜੀ, ਅੱਜ ਆਪਣੀ ਬਹੁਤ ਦੁੱਖ ਭਰੀ ਗੱਲ ਆ। ਅੱਜ ਆਪਣਾ ਮਨ ਬਹੁਤ ਉਦਾਸ ਹੈ ਤੇ ਟੈਨਸ਼ਨ 'ਚ ਹੈ। ਅੱਜ ਬਹੁਤ ਦੁੱਖ ਹੋਇਆ ਆਪਾਂ ਜਦੋਂ ਦੇਖਿਆ ਆਪਣੀ ਆ ਮੱਝ ਨੀਲੀ ਰਾਵੀ, ਚੰਗੀ ਮੱਝ ਆਪਾਂ ਲਈ ਸੀਗੀ ਥੋੜ੍ਹੇ ਦਿਨ ਪਹਿਲਾਂ, 5 ਮਹੀਨਿਆਂ ਦੀ ਗੱਭਣ ਚੈੱਕ ਕਰਾ ਕੇ, ਤੇ ਆ ਬੱਚਾ ਸੁੱਟਤਾ ਨੇ 5 ਮਹੀਨਿਆਂ ਦੀ ਨੇ। ਤੇ ਆ ਤੁਹਾਨੂੰ ਦਿਖਾਉਣੇ ਆ, ਰਾਤ ਇਹ ਕੰਮ ਹੋ ਗਿਆ। ਤੇ ਇਸੇ ਆਪਾਂ ਕਹਿ ਦਿੰਦੇ ਆ ਵੀ ਪਸ਼ੂਆਂ ਦਾ ਮਨ ਇਸੇ ਗੱਲੋਂ ਮੁੜ ਜਾਂਦਾ। ਇੰਨੀ ਮਿਹਨਤ ਕਰਦੇ ਆ ਇੰਨਾ ਹੈ ਨਾ, ਜਦੋਂ ਆਹ ਨੁਕਸਾਨ ਹੋ ਜਾਂਦੇ ਆ ਬੰਦੇ ਨੂੰ, ਇਹ ਘਾਟੇ ਪੂਰੇ ਕਰਨੇ ਔਖੇ ਹੋ ਜਾਂਦੇ ਆ। ਹੁਣ ਆਹ ਦੇਖੋ, ਗੱਭਣ ਕਰਕੇ ਆਪਾਂ ਲਈ ਸੀਗੀ ਤੇ ਕੱਲ੍ਹ ਆਪਾਂ ਨੂੰ ਨਫੇ ਨਾਲ ਵਿਕਦੀ ਵੀ ਸੀਗੀ, ਇਹ ਕਹਿੰਦੇ ਵੇਚਣੀ ਨਹੀਂ, ਰੱਖਣੀ ਆ, ਮੱਝ ਚੰਗੀ ਸੀਗੀ। ਤੇ ਆ ਰਾਤ ਨੂੰ ਆਹ ਕੰਮ ਹੋ ਗਿਆ, ਤਾਂ ਕਰਕੇ ਸਾਰੀ ਰਾਤ ਟੈਨਸ਼ਨ 'ਚ ਨੀਂਦ ਵੀ ਨਹੀਂ ਆਈ, ਕਿਉਂਕਿ ਹੈ ਨਾ ਜਦੋਂ ਪੈਸੇ ਲਾਏ ਹੁੰਦੇ ਆ, ਮਿਹਨਤ ਕੀਤੀ ਹੁੰਦੀ ਆ, ਦਿਮਾਗ ਖਰਾਬ ਹੋ ਜਾਂਦਾ, ਬਹੁਤ ਮਨ ਖਰਾਬ ਹੋਇਆ। ਜਦੋਂ ਇਹੋ ਜਿਹੇ ਕਾਂਡ ਹੋ ਜਾਂਦੇ ਆ ਤਾਂ ਫਿਰ ਐਂ ਜੀਅ ਕਰਦਾ ਵੀ ਪਸ਼ੂ ਕੋਈ ਵੀ ਨਾ ਰੱਖੀਏ, ਸਾਰੇ ਹੀ ਵੇਚ ਦਈਏ। ਤੇ ਪਰ ਕੀ ਕਰੀਏ, ਤੇ ਫਿਰ ਮਨ ਦਾ ਸਮਝਾਉਣਾ ਪੈਂਦਾ। ਤੇ ਪਰ ਆਹ ਘਾਟਾ ਹੁਣ ਦੇਖੋ ਕਿਵੇਂ ਪੂਰਾ ਕਰਾਂਗੇ। ਜਦੋਂ ਨਫਾ ਲੈਂਦੇ ਹਾਂ ਤਾਂ 2-2 ਹਜ਼ਾਰ ਨਾਲ ਵੇਚਣੀਆਂ ਪੈਂਦੀਆਂ, ਜਦੋਂ ਘਾਟੇ ਪੈਂਦੇ ਸਿੱਧੇ 10-10 ਹਜ਼ਾਰ ਦੇ ਪੈਂਦੇ ਆ। ਨਾਲੇ ਮੱਝ ਵਿਚਾਰੀ ਹੈ ਨਾ, ਨਾ ਉਹ ਪਾਸੇ ਨਾ ਉਹ ਪਾਸੇ। ਆਹ ਦੇਖੋ, ਪੂਰਾ ਬੱਚਾ ਬਣਿਆ ਹੋਇਆ ਹੈਗਾ, ਪਰਦੇ ਦੇ ਵਿੱਚ ਹੈ ਤੇ ਸਾਰਾ ਉਵੇਂ। 5 ਮਹੀਨਿਆਂ ਦਾ ਬੱਚਾ ਹੈ ਤਕਰੀਬਨ। 5 ਮਹੀਨੇ ਟੈਸਟ ਕਰਾਏ ਸੀ, 27 ਤਰੀਕ ਨੂੰ ਛੇਵਾਂ ਮਹੀਨਾ ਲੱਗ ਗਿਆ ਸੀ। ਸਾਰੇ ਅੰਗ ਪੈਰ ਬਣੇ ਹੋਏ ਆ। ਆਹ ਪੈਰ ਨਹੁੰ ਨਹੁੰ ਦੇਖੋ, ਸਾਰੇ ਉਵੇਂ ਲੱਤਾਂ ਬਣੀਆਂ ਹੋਈਆਂ ਨਾ। ਇਹ ਵਿਚਾਰਾ ਨਰਕ ਚੋਂ ਆ ਕੇ ਨਰਕ 'ਚ ਹੀ ਗਿਆ ਵਿਚਾਰਾ। ਤੇ ਇਹ ਸਾਰੀ ਕਰਾਮਾਤ ਹੋਈ ਆ ਅਚਾਰ ਨਾਲ। ਜਿਹੜੇ ਵੀਰਾਂ ਤੋਂ ਆਪਾਂ ਮੱਝ ਲੈ ਕੇ ਆਂਦੀ ਸੀ, ਉਹ ਕੱਲਾ ਨਿਰਾ ਅਚਾਰ ਪਾਉਂਦੇ ਸੀਗੇ ਤੇ ਮੱਝ ਗਰਮੀ ਬਹੁਤ ਮੰਨਦੀ ਸੀ।
ਅਸੀਂ ਤਾਂ ਸੋਚਿਆ ਸੀਗਾ ਵੀ ਅਸੀਂ ਇਹਨੂੰ ਤੇਲ ਦਿਆ ਕਰਾਂਗੇ ਹੁਣ, ਵੀ ਗਰਮੀ ਮੰਨਦੀ ਹੈਗੀ। ਠੰਡਾ ਟੀਕਾ ਵੀ ਉਹਦੇ ਲਵਾਤਾ ਸੀ ਜਿੱਦੇ ਚੈੱਕ ਕਰਾਈ ਆ। ਤੇ ਪਰ ਉਹਨੂੰ ਗਰਮੀ ਇੰਨੀ ਸੀ ਹੈ ਨਾ, ਅਚਾਰ ਦਾ ਖਰਾਬ ਕਰਿਆ ਵਾ ਪਸ਼ੂ। ਐਂ ਜਿਹੜੀਆਂ ਚੰਗੀਆਂ ਮੱਝਾਂ ਤੇ ਬਾਅਦ 'ਚ ਉਹ ਕਰਨੀਆਂ ਪੈਂਦੀਆਂ। ਅਚਾਰ ਇੰਨਾ ਨਾ ਪਾਇਆ ਕਰੋ ਵੀਰੋ, ਨਾਲੇ ਗਾਹਾਂ ਵਾਲਿਆਂ ਨੂੰ ਮਾਰਦੇ ਹੋ, ਨਾਲੇ ਪਸ਼ੂ ਨੂੰ ਮਾਰਦੇ ਹੋ। ਤੇ ਹੁਣ ਉਹ ਨਿਰਾ ਅਚਾਰ ਪਾਉਂਦੇ ਸੀਗੇ, ਤੂੜੀ ਨਹੀਂ ਸੀ ਪਾਉਂਦੇ। ਤੇ ਅਸੀਂ ਤਾਂ ਨਹੀਂ ਅਚਾਰ ਪਾਉਂਦੇ, ਪਰ ਹੈ ਨਾ ਜਿਹੜੀ ਪਿੱਛੇ ਤੋਂ ਉਹਦੇ ਅੰਦਰ ਬਿਮਾਰੀ ਉਹ ਹੋ ਗਈ, ਉਹ ਤਾਂ ਉਹੀ ਰਹਿਣੀ ਆ। ਇਸ ਕਰਕੇ ਅੱਜ ਮਨ ਬਾਹਲਾ ਉਦਾਸ ਹੋ ਗਿਆ। ਫਿਰ ਸਾਰਾ ਕੀਤਾ ਕਰਾਇਆ ਨਾ ਤੇ ਪਾਣੀ ਫਿਰ ਜਾਂਦਾ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ।
ਹੈਗੇ ਨੇ ਅਸੀਂ ਲੱਤਾਂ ਵਿਚਾਰੇ ਦੀਆਂ।
ਤਾਂ ਕਰਕੇ ਪਸ਼ੂਆਂ ਨੂੰ ਛੱਡ ਕੇ ਪਿੱਛੇ ਹਟਣਾ ਪੈਂਦਾ। ਤੇ ਪਰ ਕੰਮ ਹੋਰ ਕੋਈ ਨਹੀਂ ਹੈ ਨਾ ਇਹਨਾਂ ਤੋਂ ਬਿਨਾਂ। ਇਹਨਾਂ 'ਚ ਫਾਇਦਾ ਵੀ ਬਥੇਰਾ ਤੇ ਨੁਕਸਾਨ ਵੀ ਪਰੇ ਤੋਂ ਪਰੇ ਹੁੰਦੇ ਆ। ਇਸ ਕਰਕੇ ਅਚਾਰ ਨਾ ਪਾਇਆ ਕਰੋ।
ਦੇਖ ਤਾਂ ਲੈਂਦੀ ਕੀ।
ਜੇ ਪਾਉਣਾ ਹੁੰਦਾ ਭਰਾਵੋ, ਥੋੜ੍ਹਾ ਪਾ ਲਿਆ ਕਰੋ, ਕਿਉਂਕਿ ਪਸ਼ੂ ਨੁਕਸਾਨੇ ਜਾਂਦੇ ਆ। ਤੇ ਮੱਝਾਂ ਹੁਣ ਵਿਚਾਰੀ ਇਹ ਦੂਸਰੇ ਰਾਹ ਜਾਊਗੀ, ਕਿੱਥੇ ਵਿਚਾਰੀ ਦੀ ਵਧੀਆ ਉਹ ਹੋਣੀ ਸੀਗੀ। ਚੱਲ ਸੂੰਦੀ ਚੰਗੇ ਪੈਸੇ ਗਾਹਾਂ ਵੀ ਵੇਚਦੇ ਹੈ ਨਾ, ਦੁੱਧ ਦਿੰਦੀ, ਨਾਲੇ ਬੱਚਾ ਉਹ ਹੁੰਦਾ।
ਠੀਕ ਆ।
ਧੰਨਵਾਦ।
ਕੱਟ ਦੇ।